ਤੂੰ ਤਾਂ ਤੁਰਗੀ ਨੀ ਝਾੜ ਕੇ ਪੱਲਾ ਨੀ, ਤੂੰ ਤਾਂ ਤੁਰਗੀ ਨੀ ਝਾੜ ਕੇ ਪੱਲਾ ਨੀ, ਗੀਤਾਂ ਨੇ ਮੇਰੇ ਯਾਰਾਂ ਰੋਣ ਨਹੀਂ ਦਿੱਤਾ। ਤੇਰੇ ਜਾਣ ਪਿੱਛੋਂ ਗੀਤ ਸਹਾਰਾ ਨੇ, ਤੇਰੇ ਜਾਣ ਪਿੱਛੋਂ ਗੀਤ ਸਹਾਰਾ ਨੇ, ਜੀਣ ਲਈ ਹੌਸਲਾ ਦਿੱਤਾ ਯਾਰਾਂ ਨੇ। ਆਨੰਦ ਮਾਣਦੇ ਹਾਂ ਪਤਝੜ ਵਿਛੋੜੇ ਦਾ, ਆਨੰਦ ਮਾਣਦੇ ਹਾਂ ਪਤਝੜ ਵਿਛੋੜੇ ਦਾ, ਕੀ ਹੋਇਆ ਜੇ ਮੁਖ ਮੋੜਿਆ ਬਹਾਰਾਂ ਨੇ। ਨਾ ਸ਼ਿਕਵਾ ਨਾਲ ਤੇਰੇ, ਨਾ ਸ਼ਿਕਵਾ ਨਾਲ ਤੇਰੇ, ਨਾ ਨਾਲ ਮੁਕੱਦਰਾਂ ਦੇ, ਲੱਗ ਨੈਣ ਜੋਤੀ ਪਿੱਛੇ ਗਵਾ ਲਈਆਂ ਕਦਰਾਂ ਨੇ। ਇਸ਼ਕੇ ਦੀ ਬਾਜੀ 'ਚ ਇਹੋ ਹਾਲ ਹੁੰਦਾ ਏ ਸੰਗਰੂਰ ਵੀ।